ਇਹਨਾਂ ਨਾਲ ਵੀ ਸਾਡਾ ਬਹੁਤ ਗੂੜਾ ਇਸ ਪਰਿਵਾਰ ਨਾਲ ਰਿਸ਼ਤਾ। ਸਾਡੇ ਭਾਜੀ ਜੈ ਸਿੰਘ ਫਿਲੌਰ ਜੀ, ਜਿਹੜੇ ਕਿ ਅੱਜ ਸਾਡੇ ਦਰਮਿਆਨ ਨਹੀਂ ਹਨ, ਪਰ ਉਹਨਾਂ ਦੀ ਬੇਟੀ ਗਗਨਦੀਪ ਕੌਰ ਜਿਹੜੀ ਹੈ ਉਹ ਇਸ ਦਲਿਤ ਦਾਸਤਾ ਵਿਰੋਧੀ ਅੰਦੋਲਨ ਪੰਜਾਬ ਜਿਹੜਾ ਉਹ ਉਹਦੀ ਅਗਵਾਈ ਕਰ ਰਹੀ ਹੈ। ਸੋ ਇਸ ਸੰਸਥਾ ਨੂੰ ਵੀ ਜੀ ਆਇਆਂ। ਹਾਂਜੀ, ਇਕਵੰਜਾ ਸੌ ਰੁਪਇਆ ਮਾਨਯੋਗ ਠੇਕੇਦਾਰ ਭਗਵਾਨ ਦਾਸ ਸਿੱਧੂ ਜੀ, ਤਾੜੀ ਮਾਰ ਦਿਓ ਜੀ ਇੱਕ ਵਾਰੀ। ਇਹ ਤਾਂ ਹਮੇਸ਼ਾ ਸਾਡੇ ਨਾਲ ਖੜੇ ਰਹੇ ਆ ਜੀ, ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਸਾਡੇ ਨਾਲ ਜਿਹੜਾ ਸਾਨੂੰ ਸਹਿਯੋਗ ਦਿੰਦੇ ਆ ਔਰ ਸਾਨੂੰ ਹਮੇਸ਼ਾ ਜਿਹੜਾ ਹੈ ਉਹ ਡੋਲਣ ਨਹੀਂ ਦਿੰਦੇ। ਇਕਵੰਜਾ ਸੌ ਰੁਪਇਆ ਇਹਨਾਂ ਨੇ ਅੱਜ ਇਸ ਮੇਲੇ ਦਾ ਉਦਘਾਟਨ ਕਰਨਾ ਹੈ। ਸੋ ਉਸ ਤੋਂ ਪਹਿਲਾਂ ਸਵਾਗਤੀ ਭਾਸ਼ਣ ਮਾਨਯੋਗ ਅਮਰਜੀਤ ਸਿੰਘ ਅਮਰੀ ਜੀ, ਜਿਹੜੇ ਸਾਡੇ ਬਹੁਤ ਹੀ ਸਹਿਯੋਗੀ ਨੇ ਤੇ ਇਹ ਅੱਜ ਤੋਂ ਨਹੀਂ ਹੈ, ਇਹ ਬਹੁਤ ਚਿਰ ਤੋਂ ਅਸੀਂ ਇਕੱਠੇ ਚੱਲ ਰਹੇ ਹਾਂ। ਸੋ ਇਹ ਕਵੀ ਨੇ ਔਰ ਇਹਨਾਂ ਦੇ ਗੀਤਾਂ ਦੀ ਕਿਤਾਬ ਵੀ ਸਾਡੇ ਦਰਮਿਆਨ ਹੈ। ਸੋ ਇੱਕ ਹੋਰ ਜਿਹੜੀ ਆ ਬਾਬਾ ਸਾਹਿਬ ਦੇ ਅਨਮੋਲ ਵਿਚਾਰਾਂ ਦੀ ਕਿਤਾਬ ਵੀ ਇਹ ਸਾਡੇ ਦਰਮਿਆਨ ਲੈ ਕੇ ਆਏ ਆ। ਸੋ ਸਾਰੀ ਸੰਗਤ ਨੂੰ ਜਿਹੜਾ ਹੈ ਉਹ ਜੀ ਆਇਆਂ ਕਹਿਣਗੇ, ਸਾਰਿਆਂ ਦਾ ਇਹ ਸਵਾਗਤ ਕਰਨਗੇ।
ਸਭ ਤੋਂ ਪਹਿਲਾਂ ਸਾਰੇ ਸਾਥੀਆਂ ਦਾ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਸ਼ਹੀਦ ਮੱਖਣ ਕ੍ਰਾਂਤੀ ਦੇ ਅੱਠਵੇਂ ਮੇਲੇ ਤੇ ਇਕੱਤਰ ਹੋਈ ਬਹੁਤ ਹੀ ਮਹਾਨ ਸ਼ਖਸੀਅਤਾਂ ਨੂੰ ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੀਆਂ ਆਪਣੀ ਕੀਮਤਾ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਮੇਲੇ ਦੇ ਵਿੱਚ ਸ਼ਰੀਕ ਹੋਈਆਂ ਨੇ। ਮੱਖਣ ਕ੍ਰਾਂਤੀ ਦੇ ਨਾਲ ਮੇਰੀ ਜਦੋਂ ਅਸੀਂ ਪੰਜਾਬੀ ਸਾਹਿਤ ਸਭਾ ਬਣਾਈ ਆ, ਉਹਦੇ ਉਹ ਤੋਂ ਚੱਲੇ ਆਉਂਦੇ ਮਤਲਬ ਬਹੁਤ ਸਾਲ ਸਾਡੇ ਬੀਤੇ ਇਕੱਠਿਆਂ ਦੇ। ਇੱਕ ਸੋਚ ਹੋਣ ਕਰਕੇ ਅਸੀਂ ਸਾਰੇ ਇੱਕ ਜਿੱਦਾਂ ਮਾਲਾ ਵਿੱਚ ਪਰੋ ਕੇ ਇਕੱਠੇ ਚੱਲ ਰਹੇ ਸੀ, ਪਰ ਮੇਰੀ ਡਿਊਟੀ ਜਲੰਧਰ ਸੀ, ਚੰਡੀਗੜ੍ਹ ਸੀ। ਰਸਤੇ ਦੇ ਵਿੱਚ ਮੇਰੀ ਉਹਨਾਂ ਦੇ ਨਾਲ ਆਖਰੀ ਮੁਲਾਕਾਤ ਜਿਹੜੀ ਹੋਈ, ਉਹਦੇ ਵਿੱਚ ਵੀ ਤਕਰੀਬਨ ਸਾਨੂੰ ਪੰਦਰਾਂ ਵੀਹ ਮਿੰਟ ਦਾ ਸਮਾਂ ਮਿਲਿਆ। ਉਹਦੇ ਵਿੱਚ ਵੀ ਅਸੀਂ ਮੱਖਣ ਕ੍ਰਾਂਤੀ ਇੱਕ ਸਮਾਜ ਦੇ ਦਰਦ ਦੀ ਗੱਲ ਕਰ ਰਿਹਾ ਸੀ। ਉਹਦੇ ਦਿਲ ਦੇ ਵਿੱਚ ਇੱਕ ਸਮਾਜ ਪ੍ਰਤੀ ਇੱਕ ਚੀਜ਼, ਇੱਕ ਦਰਦ ਉਹ ਸਾਫ਼ ਜ਼ਾਹਰ ਹੋ ਰਿਹਾ ਸੀ ਔਰ ਕਹਿ ਰਿਹਾ ਸੀ, ਯਾਰ ਆਪਾਂ ਸਮਾਜ ਲਈ ਤੁਰੇ ਹਾਂ ਬਈ, ਪਰ ਸਮਾਜ ਜਿਹੜਾ ਪੂਰਾ ਸਾਡਾ ਸਾਥ ਨਹੀਂ ਦੇ ਰਿਹਾ। ਤੇ ਮੈਂ ਵੀ ਕਿਹਾ, ਮੈਂ ਕਿਹਾ ਵੀ ਆਪਣਾ ਜਿਹੜਾ ਫਰਜ਼ ਆ ਉਹ ਆਪਾਂ ਕਰਦੇ ਜਾਣਾ, ਕਦੇ ਨਾ ਕਦੇ।